ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਪੂਰੋਵਾਲ ਅਰਾਈਆਂ ਭਗਵੰਤ ਸਿੰਘ। ਇਹ ਇਨਸਾਨ ਵਿਚਾਰਾ ਨਾ ਅੱਜ ਕਿਤੇ ਪਤਾ ਨਹੀਂ ਕਿੱਥੋਂ ਚੱਲ ਕੇ ਸਾਡੇ ਪਿੰਡ ਆ ਗਿਆ ਤੇ ਇਹਨੂੰ ਆਪਣੇ ਦੱਸਣ ਡਿਆ ਪਿੰਡ ਭੁੱਚੋ ਨੰਗਲ। ਤੇ ਆਪਣੇ ਬੱਚੇ ਵੀ ਦੱਸਦਾ, ਮੇਰੇ ਦੋ ਬੱਚੇ ਨੇ। ਮੁੰਡੇ ਦਾ ਨਾਮ ਕੀ ਆ? ਮੁੰਡੇ ਦਾ ਨਾਮ ਅੱਛਰ ਤੇ ਬੇਟੀ ਦਾ ਨਾਮ ਕੀ ਆ? ਬੱਬੋ। ਬੱਬੋ। ਤੇ ਪਿੰਡ ਦੱਸਣ ਡਿਆ ਭੁੱਚੇ ਨੰਗਲ। ਤੇ ਇਹ ਜਿਹੜਾ ਕਿ ਵੀਰ ਭਰਾ ਦਾ ਇਹ ਪਛਾਣ ਕੇ ਸਾਡੇ ਕੋਲ ਲੈ ਜੇ। ਮੇਰਾ ਨੰਬਰ ਜੇ 9876707332। ਦੁਬਾਰਾ ਫੇਰ ਮੈਂ ਬੋਲ ਦੇਣਾ, 9876707332। ਇਹ ਮੇਰੇ ਕੋਲ ਰਹੇਗਾ, ਮੈਂ ਇਹਨੂੰ ਲੰਗਰ ਪਾਣੀ ਛਕਾਵਾਂਗਾ ਵਿਚਾਰੇ ਨੂੰ। ਇਹਦਾ ਕੋਈ ਵੀ ਪੇਰੈਂਟਸ ਹੈ ਨਾ, ਉਹ ਆ ਕੇ ਮੇਰੇ ਕੋਲ ਖੜ ਸਕਦਾ। ਮੇਰਾ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਪੂਰੋਵਾਲ ਅਰਾਈਆਂ, ਨੀਅਰ ਜੌੜਾ ਛੱਤਰਾਂ, ਜੌੜਾ ਛੱਤਰਾਂ ਅੱਡਾ ਪੈਂਦਾ। ਤੇ ਇਹ ਆ ਕੇ ਮੇਰੇ ਕੋਲ ਖੜ ਸਕਦਾ। ਬਾਕੀ ਇਹਨੂੰ ਵੱਧ ਤੋਂ ਵੱਧ ਹੀ ਗਾਂਹ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ, ਕਿਉਂਕਿ ਜਲਦੀ ਤੋਂ ਜਲਦੀ ਇਹਦੇ ਪੇਰੈਂਟਸ ਇਹਨੂੰ ਮਿਲ ਜਾਣ।
ਬਾਕੀ ਨਾਂ ਤੇਰਾ?
ਤਰਨਜੀਤ ਬੰਬਾ।
ਡੈਡੀ ਦਾ ਨਾਂ ਕੀ ਆ?
ਕਰਮਚੰਦ।
ਤੇ ਪਿੰਡ ਕਿਹੜਾ ਤੇਰਾ?
ਨੰਗਲਾ।
ਕਿੰਨੇ ਬੱਚੇ ਆ ਤੇਰੇ?
ਦੋ।
ਮੁੰਡਾ ਕੁੜੀ?
ਮੁੰਡਾ ਕੁੜੀ।
ਤੇ ਇੱਧਰ ਕਿਸ ਤਰ੍ਹਾਂ ਆਇਆ ਤੂੰ? ਇੱਧਰ ਕਿਸ ਤਰ੍ਹਾਂ ਆਇਆ?
ਮੈਂ ਇੱਧਰ ਘੁੰਮਣ ਫਿਰਨ।
ਤੇ ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਏ? ਜ਼ਿਲ੍ਹਾ ਕਿਹੜਾ ਪੈਂਦਾ ਤੈਨੂੰ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਕਿੱਦਣ ਦਾ ਤੂੰ ਘਰੋਂ ਆਇਆ ਦਾ?
ਅੱਜ ਆਇਆ।
ਅੱਜ ਹੀ ਆਇਆ? ਕੀ ਕਰਨ ਆਇਆ ਸੀ? ਘਰੋਂ ਬਾਹਰ ਕਿਸੇ ਕੰਮ ਗਿਆ ਸੀ ਕਿ ਜਾਂ ਪੈਲੀ ਬੰਨਾ ਵੇਖਣ ਗਿਆ ਸੀ?
ਇੱਦਾਂ ਹੀ ਬਸ।
ਪੈਲੀ ਆ ਤੇਰੀ? ਕਿੰਨੀ ਆ? ਕੌਣ ਹੁੰਦੇ ਹੋ ਤੁਸੀਂ? ਕੌਣ ਹੁੰਦੇ ਹੋ?
ਬਾਹਮਣ।
ਬਾਹਮਣ ਹੁੰਦੇ ਹੋ? ਮੁੰਡੇ ਦਾ ਨਾਂ ਕੀ ਆ?
ਅਛਰ।
ਕੁੜੀ ਦਾ ਨਾਂ?
ਬੱਬੋ।
ਵਿਆਹੇ ਆ ਕਿ ਕੁਆਰੇ ਦੋਵੇਂ?
ਦੋਵੇਂ ਵਿਆਹੇ।
ਦੋਵੇਂ ਵਿਆਹੇ ਆ। ਕਿੱਥੇ ਰਹਿੰਦੇ ਨੇ?
ਕੁੜੀ ਮਾਲਪੁਰਾ।
ਤੇ ਮੁੰਡਾ?
ਲੁਧਿਆਣੇ।
ਮੁੰਡਾ ਕਿੱਥੇ ਵਿਆਹਿਆ ਸੀ?
ਲੁਧਿਆਣੇ।
ਵਿਆਹਿਆ ਕਿੱਥੇ ਮੁੰਡਾ?
ਲੁਧਿਆਣੇ।
ਲੁਧਿਆਣੇ ਹੀ ਆ।
ਕੁੜੀ?
ਤੇ ਕੁੜੀ ਕਿੱਥੇ ਆ?
ਕੁੜੀ ਮਾਲਪੁਰ।
ਮਾਲਪੁਰ।